ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਲਈ ਰਿਚ ਡੈਡ ਪੂਅਰ ਡੈਡ ਦਾ ਛੇਵਾਂ ਚੈਪਟਰ ਰੁਕਾਵਟਾਂ ਨੂੰ ਕਿਵੇਂ ਪਾਰ ਕਰਨਾ, ਇਸ ਨੂੰ ਲੈ ਕੇ ਆਇਆ ਹਾਂ। ਅਮੀਰ ਲੋਕ ਪੈਸੇ ਲਈ ਨਹੀਂ ਬਲਕਿ ਮੌਕਿਆਂ ਲਈ ਕੰਮ ਕਰਦੇ ਨੇ, ਪਰ ਗਰੀਬ ਲੋਕ ਹਮੇਸ਼ਾ ਡਰ, ਸ਼ੱਕ ਤੇ ਆਲਸ ਕਰਕੇ ਮੌਕੇ ਗਵਾ ਦਿੰਦੇ ਨੇ। ਅੱਜ ਆਪਾਂ ਇਸ ਨੂੰ ਇੱਕ ਕਹਾਣੀ ਰਾਹੀਂ ਸਿੱਖਾਂਗੇ ਕਿ ਜ਼ਿੰਦਗੀ ਵਿੱਚ ਅਸਲ ਸਫਲਤਾ ਕਿਵੇਂ ਮਿਲਦੀ ਹੈ। ਇੱਕ ਛੋਟੇ ਪਿੰਡ ਵਿੱਚ ਦੋ ਦੋਸਤ ਰਹਿੰਦੇ ਸੀ। ਇੱਕ ਦਾ ਨਾਮ ਅਮਨ ਤੇ ਇੱਕ ਦਾ ਨਾਮ ਕਰਮ ਸੀ। ਦੋਵੇਂ ਸੁਪਨੇ ਵੱਡੇ ਦੇਖਦੇ ਸੀ, ਜਿਵੇਂ ਆਪਣਾ ਬਿਜ਼ਨਸ ਹੋਇਆ, ਆਪਣਾ ਘਰ, ਆਜ਼ਾਦ ਜ਼ਿੰਦਗੀ, ਇੱਦਾਂ। ਪਰ ਜਦ ਵੀ ਮੌਕਾ ਆਉਂਦਾ, ਅਮਨ ਕਹਿੰਦਾ ਜੇ ਲਾਸ ਹੋ ਗਿਆ ਤਾਂ ਕੀ ਹੋਏਗਾ, ਲੋਕ ਹੱਸਣਗੇ, ਜੇ ਪੈਸਾ ਡੁੱਬ ਗਿਆ ਤਾਂ ਕੀ ਹੋਏਗਾ। ਮਤਲਬ ਉਸਦਾ ਹਰ ਸੁਪਨਾ ਡਰ ਦੇ ਸਾਏ ਹੇਠਾਂ ਦੱਬ ਜਾਂਦਾ। ਤੇ ਦੂਜੇ ਪਾਸੇ ਕਰਮ, ਉਹ ਕਹਿੰਦਾ ਜੇ ਰਿਸਕ ਨਹੀਂ ਲਿਆ ਤਾਂ ਸਾਰੀ ਉਮਰ ਕਿਸੇ ਹੋਰ ਦੀ ਨੌਕਰੀ ਕਰਦਾ ਰਹਾਂਗਾ, ਮੌਕਾ ਮੁੜ ਕੇ ਨਹੀਂ ਆਵੇਗਾ। ਇੱਕ ਦਿਨ ਦੋਵਾਂ ਨੂੰ ਮੌਕਾ ਮਿਲਿਆ। ਸ਼ਹਿਰ ਵਿੱਚ ਇੱਕ ਖਾਲੀ ਦੁਕਾਨ। ਅਮਨ ਨੇ ਕਿਹਾ, ਪੈਸਾ ਨਹੀਂ ਆ, ਗਿਆਨ ਵੀ ਨਹੀਂ ਆ, ਲੋਕ ਹੱਸਣਗੇ। ਪਰ ਕਰਮ ਨੇ ਫੈਸਲਾ ਕੀਤਾ, ਚਾਹੇ ਜੋ ਵੀ ਹੋਵੇ, ਕੋਸ਼ਿਸ਼ ਜ਼ਰੂਰ ਕਰਾਂਗਾ। ਸ਼ੁਰੂ ਵਿੱਚ ਕਰਮ ਨੂੰ ਘਾਟਾ ਹੋਇਆ, ਲੋਕ ਵੀ ਹੱਸੇ, ਪਰ ਉਹ ਰੁਕਿਆ ਨਹੀਂ। ਉਸਨੇ ਹੋਰ ਸਿੱਖਿਆ, ਮਿਹਨਤ ਕੀਤੀ ਤੇ ਨਵੇਂ ਤੋਂ ਨਵੇਂ ਤਰੀਕੇ ਅਜ਼ਮਾਏ। ਕੁਝ ਸਾਲਾਂ 'ਚ ਛੋਟੀ ਦੁਕਾਨ ਸ਼ਹਿਰ ਦੀ ਸਭ ਤੋਂ ਵੱਡੀ ਦੁਕਾਨ ਬਣ ਗਈ ਤੇ ਅਮਨ ਉਹ ਅੱਜ ਵੀ ਉਹੀ ਨੌਕਰੀ ਕਰ ਰਿਹਾ ਤੇ ਹਰ ਕਿਸੇ ਨੂੰ ਇਹੀ ਕਹਿੰਦਾ, ਮੈਨੂੰ ਵੀ ਮੌਕਾ ਮਿਲਿਆ ਸੀ ਪਰ ਮੈਂ ਡਰ ਕਰਕੇ ਛੱਡਤਾ। ਰਾਬਰਟ ਕਹਿੰਦਾ ਏ, ਗਰੀਬ ਲੋਕਾਂ ਨੂੰ ਡਰ ਰੋਕਦਾ ਏ ਤੇ ਦਰਮਿਆਨੇ ਲੋਕਾਂ ਨੂੰ ਸ਼ੱਕ ਰੋਕਦਾ ਏ ਤੇ ਬਹੁਤਿਆਂ ਨੂੰ ਆਲਸ ਹੀ ਰੋਕ ਦਿੰਦਾ ਏ, ਤੇ ਅਮੀਰ ਲੋਕ ਇਹਨਾਂ ਰੁਕਾਵਟਾਂ ਨੂੰ ਪਾਰ ਕਰਦੇ ਆ। ਉਹ ਡਰ ਨੂੰ ਹਿੰਮਤ ਨਾਲ ਹਰਾਉਂਦੇ ਆ ਤੇ ਸ਼ੱਕ ਨੂੰ ਗਿਆਨ ਨਾਲ ਤੇ ਆਲਸ ਨੂੰ ਉਹ ਡਿਸਿਪਲਿਨ ਨਾਲ ਤੋੜਦੇ ਨੇ। ਜ਼ਿੰਦਗੀ 'ਚ ਮੌਕੇ ਵਾਰ-ਵਾਰ ਨਹੀਂ ਮਿਲਦੇ। ਜਦ ਮੌਕਾ ਆਵੇ ਉਸ ਨੂੰ ਫੜੋ, ਚਾਹੇ ਡਰ ਹੋਵੇ ਚਾਹੇ ਰਿਸਕ ਹੋਵੇ, ਕਿਉਂਕਿ ਰਿਸਕ ਲੈਣ ਵਾਲੇ ਹੀ ਅਸਲ ਅਮੀਰ ਹੁੰਦੇ ਆ। ਤਾਂ ਦੋਸਤੋ, ਇਹ ਸੀ ਰਿਚ ਡੈਡ ਪੂਅਰ ਡੈਡ ਦਾ ਸੱਤਵਾਂ ਚੈਪਟਰ, ਰੁਕਾਵਟਾਂ ਨੂੰ ਕਿਵੇਂ ਪਾਰ ਕਰਨਾ। ਜੇ ਤੁਸੀਂ ਵੀ ਚਾਹੁੰਦੇ ਹੋ ਅਗਲੇ ਚੈਪਟਰਾਂ ਦੀਆਂ ਸਾਰੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਵਿਚਾਰ ਕਮੈਂਟਾਂ ਜ਼ਰੂਰ ਦੱਸੋ।